ਟਰਾਲੀਆਂ ਚੋਰੀ ਕਰਨ ਦੇ ਮਾਮਲੇ ਦੇ ਵਿੱਚ ਸ਼ੰਭੂ ਬਾਰਡਰ ਤੇ ਥਾਣੇ ਦਾ ਘਿਰਾਓ ਕਰਨ ਜਾਂਦੇ ਕਿਸਾਨ ਨੂੰ ਕੀਤਾ ਬਠਿੰਡਾ ਪੁਲਿਸ ਨੇ ਗ੍ਰਿਫਤਾਰ, ਭੇਜੀ ਗਈ ਜੇਲ੍ਹ। ਅੱਜ ਉਹਨਾਂ ਨੂੰ ਕਰਵਾਇਆ ਗਿਆ ਜੇਲ੍ਹ ਦੇ ਵਿੱਚੋਂ ਰਿਹਾ ਅਤੇ ਕਿਹਾ ਦਸ ਤਰੀਕ ਨੂੰ ਡੀਸੀ ਦਫ਼ਤਰ ਜਾਂ ਥਾਣਾ ਥਰਮਲ ਦਾ ਹੋ ਸਕਦਾ ਹੈ ਘਿਰਾਓ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਆਗੂ ਰੇਸ਼ਮ ਸਿੰਘ ਯਾਤਰੀ ਨੇ ਬੋਲਦਿਆਂ ਕਿਹਾ ਕਿ ਪਿਛਲੇ ਦਿਨੀਂ ਜੋ ਸਾਡੇ ਕਿਸਾਨ ਸ਼ੰਭੂ ਬਾਰਡਰ ਤੇ ਥਾਣੇ ਦਾ ਘਿਰਾਓ ਕਰਨ ਦੇ ਲਈ ਜਾ ਰਹੇ ਸਨ, ਕਿਉਂਕਿ ਉੱਥੇ ਟਰਾਲੀਆਂ ਚੋਰੀ ਕਰਨ ਦੇ ਮਾਮਲੇ ਦੇ ਵਿੱਚ ਉਹਨਾਂ ਵੱਲੋਂ ਪੁਲਿਸ ਨੂੰ ਸਵਾਲ ਜਵਾਬ ਕਰਨੇ ਸਨ, ਤਾਂ ਇਸ ਨੂੰ ਲੈ ਕੇ ਬਠਿੰਡਾ ਪੁਲਿਸ ਵੱਲੋਂ ਬਹੁਤ ਸਾਰੇ ਕਿਸਾਨ ਨੇ ਜਿਹੜੇ ਉਹ ਉਹਨਾਂ ਦੇ ਕੁਝ ਤਾਂ ਘਰਾਂ ਦੇ ਵਿੱਚੋਂ ਹੀ ਚੱਕ ਲਏ ਗਏ ਤੇ ਕੁਝ ਕਿਸਾਨਾਂ ਨੂੰ ਇੱਥੇ ਆਪਣਾ ਬਠਿੰਡਾ ਦੇ ਘਨੱਈਆ ਚੌਂਕ ਦੇ ਨੇੜੇ ਜਿਹੜਾ ਉਹ ਇਹਨਾਂ ਵੱਲੋਂ ਆਪਣਾ ਬਠਿੰਡਾ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਵਿਰੋਧ ਵਜੋਂ ਉਹਨਾਂ ਵੱਲੋਂ ਸੰਘਰਸ਼ ਦਾ ਐਲਾਨ ਕੀਤਾ ਗਿਆ ਸੀ ਅਤੇ ਉਹਨਾਂ ਕਿਹਾ ਕਿ ਅੱਜ ਪ੍ਰਸ਼ਾਸਨ ਵੱਲੋਂ ਸਾਡੇ ਦਬਾਅ ਦੇ ਹੇਠਾਂ ਆ ਕੇ ਭਾਵੇਂ ਸਾਡੇ ਕਿਸਾਨਾਂ ਨੂੰ ਰਿਹਾ ਕਰ ਦਿੱਤਾ ਗਿਆ ਹੈ, ਲੇਕਿਨ ਸਾਡਾ ਦਸ ਤਰੀਕ ਦਾ ਜਿਹੜਾ ਧਰਨਾ ਹੈ ਉਹ ਡੀਸੀ ਦਫ਼ਤਰ ਦੇ ਬਾਹਰ ਹੋ ਸਕਦਾ ਕਿ ਥਾਣਾ ਥਰਮਲ ਦਾ ਘਿਰਾਓ ਜਿਹੜਾ ਉਹ ਉਹਨਾਂ ਵੱਲੋਂ ਕੀਤਾ ਜਾਵੇ। ਆਓ ਉਸ ਨੂੰ ਸੁਣਾਉਂਦੇ ਹਾਂ ਕੀ ਸੀ ਪੂਰਾ ਮਾਮਲਾ ਤੇ ਕੀ ਕਹਿੰਦੇ ਨੇ ਕਿਸਾਨ।
ਸਾਡੇ ਕਿਸਾਨ ਦੋਸਤੋ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਜਿੰਨੇ ਵੀ ਸਾਡੇ ਆਗੂ ਪਹੁੰਚੋ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਵੰਤ ਮਾਨ ਦੀ ਜਿਹੜੀ ਕਾਰਵਾਈ ਹੈ, ਉੱਨੀ ਮਾਰਚ ਤੋਂ ਗਿਣਨੀ ਚਾਹੀਦੀ ਹੈ ਕਿ ਜਿਹੜਾ ਉਹਨੇ ਬੀਜੇਪੀ ਦੇ ਨਾਲ ਸਮਝੌਤਾ ਕਰਕੇ ਆਪਣਾ ਮੋਰਚਾ ਠਾਇਆ ਕਿ ਕਿਸੇ ਕਿਸਾਨ ਨੂੰ ਅਸੀਂ ਬੋਲਣ ਨਹੀਂ ਦੇਣਾ, ਇਹਨਾਂ ਦੇ ਮੂੰਹ ਬੰਦ ਕਰਨੇ ਆ, ਉਹਨਾਂ ਦੀ ਲੜੀ ਦੇ ਵਿੱਚੋਂ ਇਹ ਐਡਾ ਵੱਡਾ ਪੂਰੇ ਪੰਜਾਬ ਨੂੰ ਸੀਲ ਕਰਨਾ, ਇੱਕ ਥਾਣੇ ਮੂਹਰੇ ਧਰਨਾ ਲਾਇਆ ਇੱਕ ਐਮਐਲਏ ਨੂੰ ਬਚਾਉਣ ਦੀ ਖਾਤਰ ਕਿ ਸਾਨੂੰ ਟਰਾਲੀ ਚੋਰ ਨਾ ਕਹੋ, ਤੁਸੀਂ ਬਚ ਨਹੀਂ ਸਕਦੇ। ਉਸ ਦਿੱਤਾ ਹੋਇਆ ਪ੍ਰੋਗਰਾਮ ਇੱਕ ਥਾਣੇ ਦਾ ਤੇ ਪੂਰੇ ਪੰਜਾਬ ਦੇ ਵਿੱਚ ਰੇੜਾ ਮਾਰ ਕੇ ਸਾਡੇ ਆਗੂ ਜੇਲ੍ਹਾਂ ਦੇ ਵਿੱਚ ਭੇਜੇ, ਪਰ ਫਿਰ ਰੱਖ ਵੀ ਨਹੀਂ ਸਕਦੇ। ਸਿਆਸੀ ਬਦਨਾਮੀ ਤੋਂ ਡਰਦੇ ਹੋਏ ਫਿਰ ਪਿੱਛੇ ਨੂੰ ਪੈਰ ਖਿੱਚਦੇ ਨੇ। ਤਾਂ ਉਹਦੇ ਵਿੱਚੋਂ ਜਿਹੜੇ ਵੱਖ-ਵੱਖ ਥਾਣਿਆਂ ਦੇ ਵਿੱਚ ਸਾਡੇ ਜਿਹੜੇ ਕਿਸਾਨ ਆਗੂ ਫੜੇ ਨੇ, ਖਾਸ ਕਰਕੇ ਜਿਹੜਾ ਥਰਮਲ ਥਾਣਾ, ਉਹਦੇ ਵਿੱਚੋਂ ਜਿਹੜਾ ਆਪਣਾ ਲੱਖੀ ਜੰਗਲ ਦੀ ਆਪਣੀ ਗੱਡੀ ਹੈ ਤੇ ਆਗੂ ਹੈ, ਉਹਨੂੰ ਕੁੱਟਿਆ ਵੀ ਹੈ ਤੇ ਉਹ ਸਾਰਿਆਂ ਲਈ ਇੱਕ ਚੁਣੌਤੀ ਵੀ ਆਪਣੀ, ਤੇ ਗੱਡੀ ਬਾਉਂਡ ਕਰਕੇ ਅੰਦਰ ਲਾ ਦੇਣੀ, ਡਰਾਈਵਰ ਨੂੰ ਕੁੱਟਣਾ ਕਿ ਤੁਸੀਂ ਗੱਡੀਆਂ ਸੜਕਾਂ ਤੇ ਲਈ ਬੈਠੇ ਹੋ। ਤਾਂ ਜਿਹੜੇ ਤੁਸੀਂ ਇਹ ਕਹਿੰਦੇ ਹੁੰਦੇ ਸੀ ਵੀ ਸਾਡੇ ਕਾਰਡ ਬਣਾਓ ਪ੍ਰਧਾਨ ਜੀ, ਤਾਂ ਉਹ ਤੁਹਾਡੇ ਕਾਰਡ, ਤੁਹਾਡੇ ਸਟਿੱਕਰ, ਤੁਹਾਡੇ ਝੰਡੇ ਇਹਨਾਂ ਨੇ ਛੇ ਤਰੀਕ ਨੂੰ ਲਾਹੇ ਨੇ ਟਰਾਲੀਆਂ ਤੋਂ, ਗੱਡੀਆਂ ਤੋਂ ਲਾਹ ਕੇ ਸ਼ਬਦ ਵੀ ਬੋਲੇ ਨੇ ਇਹ ਜਿਹੇ। ਉਸ ਲਾਈਨ ਤੇ ਲਿਆਉਣ ਲਈ ਤੁਹਾਨੂੰ ਭਰਾਵੋ ਘਰਾਂ 'ਚੋਂ ਉੱਠਣਾ ਪੈਣਾ। ਜਿਹੜੇ ਡਰਦੇ ਹੋ ਵੀ ਭਾਈ ਪੁਲਿਸ ਬਹੁਤ ਹੈ, ਆ ਪੁਲਿਸ ਕੋਲ ਹੀ ਖੜੇ ਆ। ਅੰਦਰ ਧਰਨਾ ਲਾਇਆ ਬਈ ਇੱਥੇ ਭਾਈ ਐਲਸੀਡੀ ਦਾ ਪ੍ਰਬੰਧ ਨਹੀਂ, ਲਵਾ ਕੇ ਗਏ ਆ ਤੜਕੇ ਅੱਜ। ਇੱਥੇ ਲੰਗਰ ਪਾਣੀ ਦਾ ਪ੍ਰਬੰਧ ਨਹੀਂ, ਮੁਲਾਕਾਤਾਂ ਦਾ ਪ੍ਰਬੰਧ ਨਹੀਂ, ਸਾਰਾ ਅੰਦਰ ਸੁਧਾਰ ਕੇ ਆਏ ਆ ਜਿੰਨੇ ਬੰਦੇ ਦੇ ਵਿੱਚ ਨੇ। ਤਾਂ ਆਪਾਂ ਜਿਹੜੇ ਦਸ ਦਿਨ ਦਾ ਪ੍ਰੋਗਰਾਮ ਦਿੱਤਾ ਹੈਗਾ ਦਸ ਤਰੀਕ ਦਾ, ਉਹ ਤੇ ਵਿਚਾਰ ਕਰਾਂਗੇ ਤਾਂ ਉਹ ਹੋ ਸਕਦਾ ਤਬਦੀਲ ਹੋ ਕੇ ਥਰਮਲ ਥਾਣੇ ਮੂਹਰੇ ਆ ਜਾਈਏ ਆਪਾਂ, ਕਿ ਜਿਹੜੇ ਸਾਡੇ ਕਿਸਾਨ ਨੂੰ ਕੁੱਟਿਆ ਉਹ ਐਸਐਚਓ ਨੇ, ਕਿਉਂਕਿ ਜ਼ਿੰਮੇਵਾਰੀ ਬਣਦੀ ਆ ਦੀ ਸਾਡੀ ਗੱਡੀ ਬਾਉਂਡ ਕੀਤੀ ਹੈ, ਤਾਂ ਉਹਨੂੰ ਉਵੇਂ ਜ਼ਿਕਰ ਪਿੰਡ ਦੇ ਵਿੱਚ ਲੈ ਕੇ ਜਾਵਾਂਗੇ ਕਿਸਾਨ ਨੂੰ ਜਿਹੜੇ ਵੀ ਸਾਡੇ ਨੇ ਕੁੱਟਮਾਰ ਕੀਤੀ ਹੈ। ਤਾਂ ਭਰਾਵੋ ਭਾਵੇਂ ਦੁਬਾਰੇ ਗ੍ਰਿਫਤਾਰੀ ਹੋ ਜਾਏ ਆਪਣੀ ਸਾਰਿਆਂ ਦੀ, ਇੱਥੇ ਆਵਾਂਗੇ, ਭਾਵੇਂ ਸਾਰਾ ਬਠਿੰਡਾ ਸੀਲ ਕਰ ਲੈਣ ਆਪਾਂ ਨੂੰ, ਫੇਰ ਜੇਲ੍ਹ ਚ ਲਿਆਉਣ, ਤਾਂ ਪਰ ਉਹ ਐਸਐਚਓ ਨੇ ਜਿਹੜੇ ਨੇ ਸਾਡੇ ਲਈ ਕੀਤੀ ਹੈ, ਪੂਰੇ ਪੰਜਾਬ ਦੇ ਵਿੱਚ ਆਪਣੇ ਝੰਡੇ ਲਾਹੇ ਨੇ, ਗੱਡੀਆਂ ਤੋਂ ਸਟੀਕਰ ਪੱਟੇ ਨੇ। ਤਾਂ ਇਹ ਸਾਰੀ ਗੱਲ ਲਿਆਉਣ ਲਈ ਭਰਾਵੋ ਚੁਰਾਸੀ ਤੋਂ ਲੈ ਕੇ ਬਹੁਤ ਲੰਬਾ ਸਮਾਂ ਲੱਗਿਆ। ਇਹ ਐਡੀ ਛੇਤੀ ਨਹੀਂ ਭਗਵੰਤ ਮਾਨ ਆਪਾਂ ਨੂੰ ਮਿਟਾ ਸਕਦਾ, ਐਡੀ ਛੇਤੀ ਨਹੀਂ ਤੁਹਾਨੂੰ ਧਰਨੇ ਵਗੈਰਾ ਤੋਂ ਰੋਕ ਸਕਦਾ। ਤਕੜੇ ਹੋ ਜਿਹੜੇ ਮਾੜੀਆਂ ਮਾੜੀਆਂ ਮੰਗਾਂ ਤੇ, ਤੇ ਮੇਰੀ ਆਹ ਨਹੀਂ ਮੰਗ ਮੰਨੀ। ਅੱਜ ਤੁਹਾਡੀ ਜ਼ਮੀਨ ਬਚਾਉਣ ਦੀ ਗੱਲ ਹੈ, ਤੁਹਾਡੀਆਂ ਮੰਗਾਂ ਮਨਾਉਣ ਦੀ ਜਿਹੜੀ ਐਮਐਸਪੀ ਗਰੰਟੀ ਕਾਨੂੰਨ ਤੇ ਆਪਾਂ ਲੜ ਰਹੇ ਹਾਂ। ਤਾਂ ਫਰੀਦਕੋਟ ਜਿਹੜਾ ਪਿੰਡ ਦੇ ਵੱਲੋਂ ਵੀ ਧਰਨਾ ਆਪਣਾ ਚੱਲ ਰਿਹਾ, ਤੁਸੀਂ ਵੱਡੀ ਗਿਣਤੀ ਦਾ, ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ। ਤਾਂ ਜਿਵੇਂ ਵੀ ਜ਼ਿਕਰ ਆਇਓ, ਡਰ ਕੱਢ ਦਿਓ ਆਗੂ ਆਪਣੇ ਘਰਾਂ ਚੋਂ ਕਿ ਜਦੋਂ ਫੜਨਗੇ ਨਾਰੇ ਮਾਰਦੇ ਜਾਵਾਂਗੇ, ਆਪੇ ਛੁਡਾ ਲੈਣਗੇ ਪਿਛਲੇ। ਤਾਂ ਜਿੱਡੀ ਵੱਡੀ ਗਿਣਤੀ ਤੁਸੀਂ ਆਏ ਹੋ, ਜਿੰਨੇ ਪ੍ਰੋਗਰਾਮ ਇਹਨਾਂ ਨੇ ਬਾਹਰ ਕੀ ਰੋਕੇ ਨੇ, ਉਹ ਧਿਆਨ ਤੇ ਸਾਡੇ ਅੰਦਰ ਸਾਰੇ ਪੰਜਾਬ ਦੇ ਵਿੱਚ ਕਿੱਥੇ ਕਿੱਥੇ ਕੀ ਕੀਤਾ, ਆਉਣ ਵਾਲੇ ਦਿਨਾਂ ਦੇ ਵਿੱਚ ਤੇ ਸਾਰਾ ਕੁਝ ਇਹਨਾਂ ਤੋਂ ਹਿਸਾਬ ਲਵਾਂਗੇ। ਜਿੱਡੀ ਵੱਡੀ ਗਿਣਤੀ ਤੁਸੀਂ ਆਏ ਹੋ, ਬਹੁਤ ਬਹੁਤ ਸਾਰੇ ਵਰਕਰਾਂ ਦਾ, ਆਗੂਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਮੈਂ ਰੇਸ਼ਮ ਸਿੰਘ ਯਾਤਰੀ, ਜ਼ਿਲ੍ਹਾ ਜਨਰਲ ਸਕੱਤਰ ਬਠਿੰਡਾ, ਜੋ ਕਿ ਸ਼ੰਭੂ ਖਨੌਰੀ ਬਾਰਡਰ ਤੇ ਪੰਜਾਬ ਸਰਕਾਰ ਨੇ ਅੱਤਿਆਚਾਰ ਕੀਤਾ ਸੀ, ਉਹਦੇ ਨੁਕਸਾਨ ਦੀ ਭਰਪਾਈ ਕਰਵਾਉਣ ਦੇ ਲਈ ਤੇ ਜਿਹੜੇ ਦੋਸ਼ੀਆਂ ਨੇ ਸਮਾਨ ਚੋਰੀ ਕੀਤਾ ਸੀ, ਚੋਰੀ ਦੀਆਂ ਐਫ ਆਰ ਦਰਜ ਕਰਵਾਉਣ ਦੇ ਲਈ ਛੇ ਤਰੀਕ ਨੂੰ ਸ਼ੰਭੂ ਥਾਣੇ ਦਾ ਘਿਰਾਓ ਕਰਨਾ ਸੀ। ਪਰ ਪੰਜਾਬ ਸਰਕਾਰ ਨੇ ਪੁਲਿਸ ਪ੍ਰਸ਼ਾਸਨ ਨੂੰ ਇੰਨੀਆਂ ਕੁ ਹਦਾਇਤਾਂ ਦੇ ਕੇ ਕਿ ਕੋਈ ਵੀ ਬੰਦਾ ਸੜਕਾਂ ਤੇ ਧਰਨਾ ਨਹੀਂ ਲਾਉਣ ਦਿੱਤਾ ਜਾਊ, ਘਰਾਂ ਦੇ ਵਿੱਚ ਛਾਪੇਮਾਰੀ ਕਰਕੇ ਸਾਡੇ ਕਿਸਾਨ ਆਗੂ ਬਠਿੰਡਾ ਕੇਂਦਰੀ ਜੇਲ੍ਹ ਦੇ ਵਿੱਚ ਲਗਭਗ ਬੱਤੀ ਤੇਤੀ ਬੰਦੇ ਬੰਦ ਕੀਤੇ ਸੀ, ਜਿਹੜੇ ਕਿ ਅੱਜ ਆਉਣ ਵਾਲੀ ਦਸ ਤਰੀਕ ਨੂੰ ਬਾਹਰਲੀ ਬੀਕੇਯੂ ਏਕਤਾ ਸਿੱਧੂਪੁਰ ਵੱਲੋਂ ਦਿੱਤਾ ਸੀ ਸੱਦਾ ਕਿ ਦਸ ਤਰੀਕ ਨੂੰ ਜੇਕਰ ਸਾਡੇ ਆਗੂ ਜੇਲ੍ਹ ਚੋਂ ਨਾ ਰਿਹਾ ਕੀਤੇ ਤਾਂ ਆਉਣ ਵਾਲੀ ਦਸ ਤਰੀਕ ਨੂੰ ਡੀਸੀ ਦਫ਼ਤਰ ਦਾ ਮੁਕੰਮਲ ਤੌਰ ਤੇ ਘਿਰਾਓ ਕੀਤਾ ਜਾਊ। ਪਰ ਅੱਜ ਲੋਕਾਂ ਦੇ ਦਬਾਅ ਸਦਕਾ ਸਾਡੇ ਜਿੰਨੇ ਵੀ ਆਗੂ ਨੇ ਉਹ ਜੇਲ੍ਹ ਚੋਂ ਰਿਹਾ ਕੀਤੇ ਗਏ ਨੇ। ਜਿਹੜਾ ਦਸ ਵਾਲਾ ਪ੍ਰੋਗਰਾਮ ਸਾਡਾ ਫਿਲਹਾਲ ਉਹ ਸਟੈਂਡ ਕਰਦਾ, ਕਿਉਂਕਿ ਕੁਛ ਆਗੂਆਂ ਨੇ ਘਨਈਆ ਚੌਂਕ ਦੇ ਵਿੱਚ ਪੁਲਿਸ ਅਧਿਕਾਰੀਆਂ ਨੇ ਗਾਲੀ ਗਲੋਚ ਕੀਤੀ ਆ, ਗੱਡੀਆਂ ਫੜ ਕੇ ਅੰਦਰ ਬੰਦ ਕੀਤੀਆਂ, ਜਿਹੜਾ ਕਿ ਪੰਜਾਬ ਪੰਜਾਬ ਦੀ ਬਾਡੀ ਨਾਲ ਅੱਗੇ ਵਿਚਾਰ ਕਰਕੇ ਦਸ ਵਾਲਾ ਪ੍ਰੋਗਰਾਮ ਜਿਹੜਾ ਉਹ ਬਾਅਦ ਚ ਦੇਵਾਂਗੇ। ਸਾਰਿਆਂ ਦਾ ਇੱਥੇ ਆਉਣ ਤੇ ਧੰਨਵਾਦ। ਝੰਡੇ ਵਗੈਰਾ ਪਾੜੇ ਨੇ, ਮੈਚ ਖਿੱਚੇ ਨੇ, ਗੱਡੀਆਂ ਤੋਂ ਸਟਿੱਕਰ ਲਾਹੇ ਨੇ, ਉਹਦੇ ਰੋਸ ਵਜੋਂ ਜਿਹੜਾ ਦਸ ਵਾਲਾ ਉਹ ਫੇਰ ਅਸੀਂ ਵਿਚਾਰ ਕਰਕੇ ਦੱਸਾਂਗੇ। ਅੱਜ ਸਾਰੇ ਆਗੂ ਬਠਿੰਡਾ ਕੇਂਦਰੀ ਜੇਲ੍ਹ ਚੋਂ ਰਿਹਾ ਕੀਤੇ ਗਏ। ਧੰਨਵਾਦ।